ਪ੍ਰੇਜ਼ the Lord, ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਭਰਾ ਸਾਹਿਲ। ਮੈਂ ਹੁਣੇ-ਹੁਣੇ ਇੱਕ ਲਾਈਵ ਦੇਖ ਰਿਹਾ ਸੀ ਬ੍ਰਦਰ john kotli ਜੀ ਦਾ। ਬੜੇ ਬੜੇ ਸਤਿਕਾਰਯੋਗ ਭਰਾ ਨੇ, Christian ਲੀਡਰ ਨੇ। ਪਹਿਲਾਂ ਇੱਕ ਚੀਜ਼ ਦੱਸਣਾ ਚਾਹਾਂਗਾ, ਇਹ ਵੀਡੀਓ ਕਿਸੇ ਦੀ ਸਪਾਂਸਰਡ ਨਹੀਂ ਹੈ। ਮੈਂ ਪ੍ਰਭੂ ਦੇ ਡਰ ਦੇ ਵਿੱਚ ਇਹ ਗੱਲ ਕਹਿ ਰਿਹਾ। ਮੇਰੇ ਪਿਤਾ ਪਰਮੇਸ਼ਵਰ ਮੇਰੇ ਮਨ ਨੂੰ ਜਾਣਦਾ ਹੈ ਤੇ ਹਰ ਜਗ੍ਹਾ ਮੌਜੂਦ ਹੈ। ਜੇ ਮੈਂ ਇਸ ਗੱਲ ਦੇ ਵਿੱਚ ਝੂਠ ਬੋਲ ਰਿਹਾ ਹੋਵਾਂ ਤੇ ਪ੍ਰਭੂ ਮੇਰਾ ਨਿਆਂ ਕਰੇ ਤੇ ਆਪਣੀ ਸਜ਼ਾ ਨੂੰ ਮੇਰੇ ਉੱਤੇ ਉਤਾਰੇ। ਜੋ ਉਹਨੇ ਮੈਨੂੰ ਹੁਣ ਤੱਕ ਦਿੱਤਾ, ਉਹ ਸਾਰੀਆਂ ਬਰਕਤਾਂ ਵਾਪਸ ਲੈ ਲੇ, ਜੇ ਇਸ ਗੱਲ ਦੇ ਵਿੱਚ ਮੈਂ ਝੂਠ ਬੋਲਾਂ ਕਿ ਮੈਂ ਕਿਸੇ ਦੇ ਕਹੇ ਦੇ ਉੱਤੇ ਇਹ ਵੀਡੀਓ ਬਣਾ ਰਿਹਾ ਵਾਂ। ਮੈਂ ਪੂਰਨ ਇਮਾਨਦਾਰੀ ਨਾਲ ਆਪਣੇ ਸੁਣਨ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਇਹ ਚੀਜ਼ ਦੱਸਣਾ ਚਾਹਨਾ, ਪ੍ਰਭੂ ਦੇ ਡਰ ਦੇ ਵਿੱਚ, ਯਹੋਵਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਡਰ ਦੇ ਵਿੱਚ, ਕਿ ਇਹ ਵੀਡੀਓ ਕਿਸੇ ਦੀ ਸਪਾਂਸਰਡ ਨਹੀਂ ਹੈ, ਨਾ ਹੀ ਮੈਂ ਕਿਸੇ ਦੇ ਕਹੇ ਤੇ ਬਣਾ ਰਿਹਾ। ਸਿਰਫ ਜੋ ਸਵੇਰ ਦਾ ਸਿਨੈਰੀਓ ਚੱਲ ਰਿਹਾ ਸੀ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਜੋ ਰਿਸਰਚ ਮੈਂ ਕੀਤੀ ਜਾਂ ਜੋ ਮੈਂ ਸਟੱਡੀ ਕੀਤੀ ਇਸ ਚੀਜ਼ ਦੇ ਉੱਤੇ, ਆਪਣੇ ਦੇਸ਼ ਦੇ ਸੰਵਿਧਾਨ ਦੇ ਉੱਤੇ, ਉਹਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਉਹਦੀਆਂ ਟਰਮਸ ਐਂਡ ਕੰਡੀਸ਼ਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਮੈਂ ਵੀਡੀਓ ਬਣਾ ਰਿਹਾ। ਮੇਰੇ ਬੜੇ ਕਰੀਬੀ ਲੋਕ ਜਾਣਦੇ, ਕੁਝ ਦਿਨ ਪਹਿਲਾਂ ਮੈਂ ਦਿੱਲੀ ਸੀਗਾ ਤੇ ਮੈਂ ਸੋਸ਼ਲ ਮੀਡੀਆ ਬੜਾ ਘੱਟ ਐਕਸੈਸ ਕਰ ਰਿਹਾ ਸੀਗਾ ਤੇ ਸੋਸ਼ਲ ਮੀਡੀਆ ਉੱਤੇ ਬੜੀਆਂ ਸਾਰੀਆਂ ਪੋਸਟ ਚੱਲ ਰਹੀਆਂ ਸੀਗੀਆਂ ਮਿਨੋਰਿਟੀ ਕਮਿਸ਼ਨ ਨੂੰ ਲੈ ਕੇ। ਬੀਤੇ ਕੁਝ ਸਮਾਂ ਪਹਿਲਾਂ ਇੱਕ ਪਟੀਸ਼ਨ ਦਾਇਰ ਹੋਈ ਸੀ। ਤੁਹਾਨੂੰ ਪਤਾ, ਇਸ ਅਗਸਤ ਦੇ ਵਿੱਚ Brother Jatinder Gaurav ਜੀ ਮਿਨੋਰਿਟੀ ਕਮਿਸ਼ਨ ਦੇ ਐਜ਼ ਏ ਬਤੌਰ ਚੇਅਰਮੈਨ ਦੇ ਰੂਪ ਦੇ ਵਿੱਚ ਅਹੁਦਾ ਉਹਨਾਂ ਨੇ ਸੰਭਾਲਿਆ ਤੇ ਮਸੀਹ ਕੌਮ ਲਈ ਬੜਾ ਸਾਰਾ ਕੰਮ ਜਿਵੇਂ ਉਹ ਕਰਦੇ ਨੇ, ਉਹ ਹੁਣ ਵੀ ਕਰਦੇ ਜਾ ਰਹੇ ਸੀਗੇ। ਇੱਕ ਪਟੀਸ਼ਨ ਦਾਇਰ ਹੋਈ ਜਿਹਦੇ ਵਿੱਚ ਜੌਨਸਨ ਨਾਮ ਦੇ ਵਿਅਕਤੀ ਵੱਲੋਂ, ਜਿਹੜਾ ਕਿ ਪਤਾ ਨਹੀਂ ਸੀ ਕਿਸੇ ਨੂੰ ਇਹ ਕੌਣ ਹੈ, ਬ੍ਰਦਰ john kotli ਜੀ ਦਾ ਹੁਣ ਲਾਈਵ ਤੋਂ ਉਹਨਾਂ ਨੇ ਕਲੀਅਰ ਕੀਤਾ ਕਿ ਉਹ ਮੈਂ ਹੀ ਪਟੀਸ਼ਨ ਦਾਇਰ ਕੀਤੀ ਸੀ ਕਿ ਮੇਰੇ ਮਨ ਦੇ ਵਿੱਚ ਇੱਕ ਪ੍ਰਭੂ ਦੇ ਨਾਮ ਨੂੰ ਲੈ ਕੇ ਜਲਨ ਸੀ ਕਿ ਇੱਕ ਘੱਟ ਪੜ੍ਹਿਆ ਹੋਇਆ ਬੰਦਾ ਮਿਨੋਰਿਟੀ ਕਮਿਸ਼ਨ ਦਾ ਚੇਅਰਮੈਨ ਕਿਵੇਂ ਬਣ ਸਕਦਾ ਹੈ। ਹੁਣ ਤੱਕ ਉਸ ਅਹੁਦੇ ਉੱਤੇ ਬੜੇ ਪੜ੍ਹੇ ਲਿਖੇ ਲੋਕ ਲੱਗੇ ਨੇ, ਬਟ ਇੱਕ ਘੱਟ ਪੜ੍ਹਿਆ ਲਿਖਿਆ ਵਿਅਕਤੀ ਉਸ ਅਹੁਦੇ ਤੇ ਆਇਆ ਤੇ ਮੈਨੂੰ ਬੜਾ ਦੁੱਖ ਫੀਲ ਹੋਇਆ। ਮੈਂ ਉਹਨਾਂ ਦੀ ਗੱਲ ਨੂੰ ਸਾਰੀਆਂ ਚੀਜ਼ਾਂ ਸਾਈਡ ਤੇ ਰੱਖ ਕੇ ਇਹ ਮੰਨ ਲੈਣਾ ਕਿ ਉਹਨਾਂ ਨੂੰ ਦੁੱਖ ਮਹਿਸੂਸ ਹੋਇਆ ਹੋਊਗਾ ਇਹ ਗੱਲ, ਬਟ ਕੀ ਇਹਦਾ ਸਹੀ ਸੋਲੂਸ਼ਨ ਸੀਗਾ? ਮੈਂ ਆਪਣੇ ਕੁਝ ਵਿਚਾਰ ਰੱਖਣੇ ਚਾਹੁੰਦਾ ਵਾਂ ਤੁਹਾਡੇ ਨਾਲ। ਮੈਂ ਨਾ ਤੇ ਬ੍ਰਦਰ ਗੌਰਵ ਵੱਲ ਦੀ ਗੱਲ ਕਰ ਰਿਹਾ, ਨਾ ਮੈਂ ਬ੍ਰਦਰ john kotli ਵੱਲ ਦੀ ਗੱਲ ਕਰ ਰਿਹਾ। ਮੈਂ ਇੱਕ ਮਸੀਹੀ ਹੋਣ ਦੇ ਨਾਤੇ ਆਪਣੇ ਭੈਣਾਂ ਭਰਾਵਾਂ ਨਾਲ ਜੋ ਮੈਨੂੰ ਦੇਖਦੇ ਨੇ, ਉਹਨਾਂ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦਾ ਵਾਂ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਵੀ ਤੁਸੀਂ ਇਸ ਵੀਡੀਓ ਤੇ ਕਮੈਂਟ ਕਰ ਸਕਦੇ ਹੋ, ਜੇ ਤੁਸੀਂ ਨਹੀਂ ਸਹਿਮਤ ਹੋ ਤੁਸੀਂ ਤਾਂ ਵੀ ਕਮੈਂਟ ਕਰਨ ਦਾ ਹੱਕ ਰੱਖਦੇ ਹੋ ਤੇ ਮੈਂ ਤੁਹਾਡੇ ਸੁਝਾਵਾਂ ਨੂੰ, ਤੁਹਾਡੇ ਸਵਾਲਾਂ ਨੂੰ, ਤੁਹਾਡੇ ਜਵਾਬਾਂ ਨੂੰ ਜ਼ਰੂਰ ਪੜ੍ਹਾਂਗਾ ਤੇ ਕੋਸ਼ਿਸ਼ ਕਰਾਂਗਾ ਅਗਲੀ ਵੀਡੀਓ 'ਚ ਉਹਦਾ ਜਵਾਬ ਦੇਵਾਂ। ਸਭ ਤੋਂ ਪਹਿਲੀ ਗੱਲ, ਜੇ ਸਾਡਾ ਕੋਈ ਭੈਣ ਭਰਾ, ਸਾਡੀ ਕਮਿਊਨਿਟੀ ਦਾ ਕੋਈ ਇਨਸਾਨ ਜੇ ਅੱਗੇ ਆ ਰਿਹਾ ਵਾ ਤੇ ਸਾਨੂੰ ਉਹਦੇ ਵਿੱਚ ਕੋਈ ਤਕਲੀਫ ਮੇਰੇ ਖਿਆਲ ਨਾਲ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਹਰ ਇੱਕ ਵਿਅਕਤੀ ਦਾ ਸੰਵਿਧਾਨਿਕ ਅਧਿਕਾਰ ਵਾ ਕਿ ਉਹ ਜੇ ਭਾਰਤ ਦਾ ਵਸਨੀਕ ਆ ਤੇ ਉਹ ਕਿਸੇ ਵੀ ਅਹੁਦੇ ਲਈ ਐਲੀਜੀਬਲ ਆ, ਚਾਹੇ ਉਹ ਪ੍ਰਧਾਨ ਮੰਤਰੀ ਦਾ ਅਹੁਦਾ ਕਿਉਂ ਨਾ ਹੋਵੇ।
ਜਦ ਮੈਂ ਇਹ ਸਾਰੀਆਂ ਪੋਸਟ ਪੜ੍ਹ ਰਿਹਾ ਸੀ ਤੇ ਮੈਂ ਸਟੱਡੀ ਕੀਤੀ ਕਿ ਸੀਐਮ ਬਣਨ ਲਈ ਕੀ ਪੜ੍ਹਾਈ ਹੋਣੀ ਚਾਹੀਦੀ ਆ। ਮੈਂ ਸਕਰੀਨਸ਼ਾਟ ਨਾਲ ਲਾ ਦਾਂਗਾ, ਤੁਸੀਂ ਵੀ ਖੁਦ ਗੂਗਲ ਦੇ ਉੱਤੇ ਸਟੱਡੀ ਕਰ ਸਕਦੇ ਹੋ, ਰਿਸਰਚ ਕਰ ਸਕਦੇ ਹੋ, ਸਾਡੇ ਸੰਵਿਧਾਨ ਨੂੰ ਪੜ੍ਹ ਸਕਦੇ ਹੋ ਕਿ ਜੇ ਤੁਸੀਂ ਕਿਸੇ ਵੀ ਸਟੇਟ ਦਾ ਸੀਐਮ ਬਣਨਾ ਚਾਹੁੰਦੇ ਹੋ ਤੇ ਉਹਦੇ ਲਈ ਕੋਈ ਵੀ ਕੁਆਲੀਫਿਕੇਸ਼ਨ ਰਿਕੁਆਇਰਡ ਨਹੀਂ ਆ। ਤੁਸੀਂ ਚਿੱਟੇ ਅਨਪੜ੍ਹ ਵੀ ਹੋ ਤਾਂ ਵੀ ਤੁਸੀਂ ਸੀਐਮ ਬਣ ਸਕਦੇ ਹੋ, ਜਿੰਨਾ ਕੁ ਮੈਂ ਉਸ ਚੀਜ਼ ਨੂੰ ਅੰਡਰਸਟੈਂਡ ਕਰ ਪਾਇਆ, ਆਸਾਨ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸ ਰਿਹਾ। ਤੇ ਜੇ ਤੁਸੀਂ ਸੀਐਮ ਤੋਂ ਉੱਤੇ ਦਾ ਰੈਂਕ, ਜੇ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਹੋ, ਪੀਐਮ ਬਣਨਾ ਚਾਹੁੰਦੇ ਹੋ, ਤਾਂ ਵੀ ਉਹਦੇ ਲਈ ਕੋਈ ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਨਹੀਂ ਆ। ਤੇ ਫਿਰ ਮੈਂ ਸਟੱਡੀ ਕੀਤੀ ਮਾਈਨੋਰਿਟੀ ਕਮਿਸ਼ਨ ਦਾ ਪ੍ਰੈਜ਼ੀਡੈਂਟ ਬਣਨ ਲਈ ਜਾਂ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਬਣਨ ਲਈ ਕੀ ਰਿਕੁਆਇਰਮੈਂਟ ਹੈਗੀ ਐਜੂਕੇਸ਼ਨ ਦੀ, ਤਾਂ ਉੱਥੇ ਵੀ ਮੈਨੂੰ ਇਹੀ ਮਿਲਿਆ ਕਿ ਕੁਆਲੀਫਿਕੇਸ਼ਨ ਦੇ ਬੇਸ ਦੇ ਉੱਤੇ ਕੋਈ ਐਜ਼ ਸੱਚ ਰਿਕੁਆਇਰਮੈਂਟ ਨਹੀਂ ਆ। ਜੇ ਕੋਈ ਮਾਈਨੋਰਿਟੀ ਦਾ ਕਿਸੇ ਵੀ ਅਹੁਦੇ ਉੱਤੇ ਆਉਣਾ ਚਾਹੁੰਦਾ, ਉਹ ਇਨਸਾਨ ਸਮਾਜ ਸੇਵੀ ਹੋਣਾ ਚਾਹੀਦਾ, ਉਹਨੇ ਆਪਣੀ ਕਮਿਊਨਿਟੀ ਲਈ, ਮਾਈਨੋਰਿਟੀਜ਼ ਲਈ ਕੁਝ ਅੱਛੇ ਕੰਮ ਕੀਤੇ ਹੋਣੇ ਚਾਹੀਦੇ ਨੇ। ਅੱਜ ਦੀ ਡੇਟ ਦੀ ਜੇ ਮੈਂ ਗੱਲ ਕਰਾਂ, ਮੈਂ ਨਹੀਂ ਕਹਿੰਦਾ, ਤੁਸੀਂ ਆਪਣੇ ਇਸ ਵੀਡੀਓ ਦੇ ਕਮੈਂਟਸ ਦੇ ਵਿੱਚ ਦੱਸਣਾ, ਹਰ ਮਾਈਨੋਰਿਟੀ ਦਾ ਜਿਹੜੀ ਪੰਜਾਬ ਦੇ ਵਿੱਚ ਵੱਸਦੀ ਆ, ਉਹਨਾਂ ਦੇ ਮੋਸਟ ਫੇਵਰੇਟ ਬੰਦੇ ਹੋਏ ਪਏ ਨੇ Brother Jatinder Gaurav. ਉਹਦਾ ਕਾਰਨ ਕੀ ਆ ਕਿ ਉਹ ਕਮਿਊਨਿਟੀਜ਼ ਨੂੰ ਜਾ ਕੇ ਮਿਲ ਰਹੇ ਨੇ, ਉਹਨਾਂ ਦੀਆਂ ਪ੍ਰੋਬਲਮਸ ਸੁਣ ਰਹੇ ਨੇ ਤੇ ਉਹਨਾਂ ਦੇ ਸੋਲੂਸ਼ਨ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਬੀਤੇ ਦਿਨਾਂ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂ ਕਿ ਉਹ ਫੁੱਲੀ ਐਕਟਿਵ ਨੇ ਆਪਣੀ ਕਮਿਊਨਿਟੀਜ਼ ਨੂੰ ਲੈ ਕੇ, not only Christian community, Buddhist, Jaini, Parsi, ਆਪਣੇ ਇੱਥੇ ਪੰਜਾਬ ਦੇ ਵਿੱਚ ਪਾਰਸੀ ਘੱਟ ਵੱਸਦੇ ਨੇ, ਬਟ ਇਹ ਕਮਿਊਨਿਟੀਜ਼ ਮਾਈਨੋਰਿਟੀ ਦੇ ਵਿੱਚ ਆਉਂਦੀਆਂ ਨੇ। ਹਰ ਕਮਿਊਨਿਟੀ ਲਈ ਉਹ ਦਿਨ ਰਾਤ ਕੰਮ ਕਰ ਰਹੇ ਨੇ। ਮੈਨੂੰ ਤਾਰੀਫਾਂ ਕਰਕੇ ਇਹ ਕੱਖ ਨਹੀਂ ਲੱਭਣਾ, ਬਟ ਜੋ ਸੋਸ਼ਲ ਮੀਡੀਆ ਉੱਤੇ ਮੈਂ ਦੇਖਦਾ ਪਿਆ ਆ ਜਾਂ ਜੋ ਮੈਨੂੰ ਦਿਖਦਾ ਪਿਆ ਆ, ਮੈਂ ਉਹਦੇ ਬਿਹਾਫ ਦੇ ਉੱਤੇ ਗੱਲ ਕਰ ਰਿਹਾ ਵਾਂ। ਦੂਸਰੀ ਗੱਲ, ਉਹ ਪ੍ਰਭੂ ਦਾ ਕੰਮ ਕਰਦੇ ਆ, ਉਹਨਾਂ ਨੂੰ ਮੈਂ ਪਰਸਨਲੀ ਜੋ ਦੇਖਿਆ ਵਾ, Christian ਕਮਿਊਨਿਟੀ ਲਈ ਉਹਨਾਂ ਨੇ ਬੜਾ ਕੰਮ ਕੀਤਾ ਤੇ ਅੱਜ ਦੀ ਡੇਟ 'ਚ ਮਾਈਨੋਰਿਟੀ ਲਈ ਵੀ Brother Jatinder Gaurav ਕਰ ਰਹੇ ਨੇ, john kotli ਜੀ ਵੀ ਕਰ ਰਹੇ ਨੇ, ਬੜੇ ਸਾਰੇ ਸਾਡੇ ਲੀਡਰਸ ਹੋਰ ਕਰ ਰਹੇ ਨੇ। ਬਟ ਸਾਨੂੰ ਆਪਣੇ ਭੈਣਾਂ ਭਰਾਵਾਂ ਦੀਆਂ ਲੱਤਾਂ ਖਿੱਚਣੀਆਂ ਕਿੰਨਾ ਕੁ ਵਾਜਬ ਹੈ, ਕਿੰਨਾ ਕੁ ਸਹੀ ਹੈ, ਇਹ ਤੁਸੀਂ ਆਪਣਾ ਸੁਝਾਅ ਮੈਨੂੰ ਜ਼ਰੂਰ ਦੇਣਾ। ਦੂਸਰੀ ਗੱਲ, ਹੁਣ ਤੱਕ ਅਸੀਂ ਇਹ ਰੋਂਦੇ ਰਹੇ ਕਿ ਸਰਕਾਰ ਸਾਡੇ ਉਹਨਾਂ ਨੂੰ ਦੇਖਦੀ ਨਹੀਂ ਆ, ਲੋਕਾਂ ਨੂੰ, ਕਮਿਊਨਿਟੀਜ਼ ਨੂੰ ਨਹੀਂ ਦੇਖਦੀ, Christian ਕਮਿਊਨਿਟੀ ਨੂੰ ਅਹੁਦਾ ਨਹੀਂ ਮਿਲਿਆ। ਅਸੀਂ ਕੰਧਾਂ 'ਚ ਟੱਕਰਾਂ ਮਾਰਦੇ ਪਏ ਸੀਗੇ ਕਿ ਹਾਂ ਬਈ ਸਾਨੂੰ ਅਹੁਦਾ ਨਹੀਂ ਦਿੰਦੀ ਗਵਰਨਮੈਂਟ, ਸਾਨੂੰ ਕੋਈ ਅਹੁਦਾ ਨਹੀਂ ਦਿੰਦੀ, ਸਾਨੂੰ ਕੁਝ ਨਹੀਂ ਸਮਝਦੇ, ਸਾਨੂੰ ਇਹ ਬੜੇ ਗੰਦੇ ਗੰਦੇ ਲੋਕ ਵਰਡ ਬੋਲਦੇ ਸੀਗੇ, ਜਾਨਵਰਾਂ ਨਾਲ ਕੰਪੇਅਰ ਕਰਕੇ, ਸਾਨੂੰ ਤਾਂ ਇਹ ਉਹ ਤੱਕ ਨਹੀਂ ਸਮਝਦੇ, ਸਾਡੀ ਸੁਣਵਾਈ ਨਹੀਂ ਹੈਗੀ ਕਿਤੇ। ਅਸੀਂ ਜਾਂਦੇ ਹਾਂ, ਸਾਡੇ ਕੋਈ ਲੀਡਰ ਦੀ ਨਹੀਂ ਗੱਲ ਸੁਣਦਾ, ਸਾਡੇ ਕੋਈ ਪ੍ਰਧਾਨ ਦੀ ਗੱਲ ਨਹੀਂ ਸੁਣਦਾ, ਸਾਡੇ ਕਿਸੇ ਵੀ ABCD ਬੰਦੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ। ਤੇ ਇੱਕ ਬੰਦਾ ਮਿੱਟੀ ਦੇ ਵਿੱਚੋਂ ਉੱਠਦਾ ਵਾ, ਸਾਰੇ ਪਾਸੇ ਉਹਦੇ ਨਾਂ ਦਾ ਬੋਲਬਾਲਾ ਹੁੰਦਾ, ਕਿਉਂਕਿ ਜਿਹਨੂੰ ਯਹੋਵਾ ਉੱਚਾ ਕਰਦਾ, ਕਲਾਮ ਕਹਿੰਦਾ, ਉਹਨੂੰ ਕੋਈ ਨੀਵਾਂ ਨਹੀਂ ਕਰ ਸਕਦਾ। ਹਰ ਇੱਕ ਗਵਰਨਮੈਂਟ, ਹਰ ਇੱਕ ਅਹੁਦੇਦਾਰ ਬੰਦਾ ਉਸ ਇਨਸਾਨ ਦੇ ਕਹੇ ਦੀ ਗੱਲ ਸੁਣਦਾ, ਕਿਉਂਕਿ ਪਰਮੇਸ਼ਵਰ ਉਹਦੇ ਸ਼ਬਦਾਂ ਦੇ ਵਿੱਚ ਵਜ਼ਨ ਪਾਉਂਦਾ। ਤੇ ਸਾਨੂੰ ਕੀ ਲੋੜ ਆ ਆਪਣੇ ਕਿਸੇ ਭਰਾ ਨੂੰ ਡੀਫੇਮ ਕਰਨ ਦੀ? ਹਾਲਾਂਕਿ ਉਹ ਜਿਹੜੀ ਉਹਨਾਂ ਨੇ ਚੀਜ਼ਾਂ ਕਈ ਬੋਲੀਆਂ ਪਟੀਸ਼ਨ ਦੇ ਵਿੱਚ, ਜਿਹੜੀਆਂ ਚੀਜ਼ਾਂ ਜਿੱਥੇ ਆਬਜੈਕਸ਼ਨ ਹੈ ਮੈਨੂੰ, ਮੈਂ ਉਹ ਵੀ ਗੱਲ ਕਰਾਂਗਾ।
ਸਾਨੂੰ ਕੀ ਲੋੜ ਆਪਣੇ ਕਿਸੇ ਭੈਣ ਭਰਾ ਨੂੰ ਡੀਫੇਮ ਕਰਨ ਦੀ ਕਿ ਅਸੀਂ ਉਹਨੂੰ ਨੀਚਾ ਦਿਖਾਈਏ ਸਮਾਜ ਦੇ ਵਿੱਚ? ਤੁਸੀਂ ਪਰਸਨਲੀ ਕਿਸੇ ਬੰਦੇ ਬਾਰੇ ਕੋਈ ਵੀ ਵਿਚਾਰ ਰੱਖ ਸਕਦੇ ਹੋ, ਪਰ ਆਪਾਂ ਨੂੰ ਸਮਾਜ 'ਚ ਨੀਵਾਂ ਨਹੀਂ ਨਾ ਦਿਖਾ ਸਕਦੇ ਆਪਣੇ ਕਮਿਊਨਿਟੀ ਦੇ ਕਿਸੇ ਭੈਣ ਭਰਾ ਨੂੰ। ਦੂਸਰੀ ਗੱਲ, ਉਹਦੇ ਵਿੱਚ ਤੁਸੀਂ ਕਿਹਾ ਤੇ ਸੋ ਕਿਹਾ, ਇਹਨਾਂ ਦੇ ਜ਼ਰੀਏ ਸਾਨੂੰ ਇਹ ਸੋਚਣਾ ਚਾਹੀਦਾ ਸੀ, ਸਾਡੇ ਲੀਡਰਾਂ ਨੂੰ ਵੀ ਵਿਚਾਰ ਕਰਨੇ ਚਾਹੀਦੇ ਨੇ, ਜਿੰਨੇ ਵੀ ਮਸੀਹ ਕੌਮ ਦੇ ਲੀਡਰ ਨੇ, ਕਿ ਜੇ ਸਾਡੇ ਇੱਕ ਭਰਾ ਨੂੰ ਪੈਰ ਰੱਖਣ ਦੀ ਜਗ੍ਹਾ ਮਿਲੀ ਆ ਤੇ ਅਸੀਂ ਉੱਥੇ ਹੋਰ ਜਗ੍ਹਾ ਬਣਾਈਏ, ਕਮਿਊਨਿਟੀਜ਼ ਦੇ ਵਿੱਚ ਆਪਣਾ ਨਾਮ ਹੋਰ ਚਮਕਾਈਏ ਉਹਦੇ ਨਾਲ ਰਲ ਕੇ, ਜਾਂ ਆਪਣੀ ਇੱਕ ਅਸੀਂ ਅਲੱਗ ਤੋਂ ਸੰਸਥਾ ਖੜੀ ਕਰੀਏ ਜਿਹੜੀ ਉਹਨਾਂ ਦੇ ਵਾਂਗ ਕੰਮ ਕਰਦੀ ਹੋਵੇ। ਕਿਉਂਕਿ ਸਾਨੂੰ ਹੁਣ ਇੱਕ ਰਿਕਗਨਾਈਜੇਸ਼ਨ ਮਿਲ ਗਈ ਸੀ ਕਿ ਗੌਰਵ ਜਿਹੜਾ ਵਾ ਉਹ ਇੱਕ Christian ਕਮਿਊਨਿਟੀ ਦਾ ਬੰਦਾ ਵਾ ਤੇ ਵਧੀਆ ਕੰਮ ਕਰਦਾ ਪਿਆ। ਉਹਦੇ ਨਾਲ ਰਿਲੇਟਡ ਸਾਰੇ ਬੰਦਿਆਂ ਨੂੰ ਸਰਾਹਿਆ ਜਾਣਾ ਸੀਗਾ, ਪਰ ਸਾਡੇ ਆਪਣੇ ਹੀ ਬੰਦੇ ਜੇ ਉਹਨੂੰ ਸਪੋਰਟ ਨਹੀਂ ਕਰਦੇ ਪਏ ਤੇ ਉਹਦੀ ਸਪੋਰਟ ਕੌਣ ਕਰੇਗਾ? ਕੁਝ ਦਿਨ ਪਹਿਲਾਂ ਨਾ ਮੈਂ ਇੱਕ ਫਿਲਮ ਦਾ ਮੈਨੂੰ ਸੀਨ ਸ਼ੋ ਹੋਇਆ, I think Nanak ਨਾਮ ਜਹਾਜ਼ ਕਰਕੇ ਸਮਥਿੰਗ ਸ਼ਾਇਦ, ਜੇ ਮੈਂ ਗਲਤ ਨਹੀਂ ਆ ਤੇ ਫਿਲਮ ਹੈ। ਉਹਦੇ ਵਿੱਚ ਜਿਹੜੇ ਕੈਨੇਡਾ ਦੇ ਵਿੱਚ ਸਿੱਖ ਸਾਡੇ ਭਰਾ ਚਲੇ ਗਏ ਸੀ, ਉਹਨਾਂ ਨੂੰ ਰੋਕਣ ਦੇ ਲਈ ਜਾਂ ਉਹਨਾਂ ਤੇ ਪਾਬੰਦੀ ਲਾਉਣ ਲਈ ਗਵਰਨਮੈਂਟ ਨੇ ਇੱਕ ਰੂਲ ਖੜਾ ਕਰਤਾ ਸੀਗਾ ਕਿ ਜਿਹੜਾ ਸਿੱਧਾ ਜਹਾਜ਼ ਇੰਡੀਆ ਤੋਂ ਕੈਨੇਡਾ ਦੇ ਵਿੱਚ ਆਏਗਾ, ਅਸੀਂ ਉਹਨਾਂ ਲੋਕਾਂ ਨੂੰ ਐਂਟਰ ਹੋਣ ਦੇਵਾਂਗੇ, ਅ ਸਮ ਆਫ ਅਮਾਉਂਟ ਉਹਨਾਂ ਨੂੰ ਲੈ ਕੇ ਆਣੀ ਪਏਗੀ। ਜਿਹੜੇ ਉੱਥੇ ਕੈਨੇਡਾ ਦੇ ਵਿੱਚ ਪੰਜਾਬੀ ਰਹਿ ਰਹੇ ਸਨ ਜਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੇ ਆਪਣੇ ਲੋਕਾਂ ਨੂੰ ਖੜਿਆਂ ਕਰਨ ਲਈ ਕੈਨੇਡਾ ਦੇ ਵਿੱਚ ਪੁਰਜੋਰ ਸਪੋਰਟ ਕੀਤੀ। ਉਹ ਫਿਲਮ ਦੇ ਕਲਿੱਪ ਦੇ ਵਿੱਚ ਮੈਂ ਦੇਖ ਰਿਹਾ ਸੀ, ਉਹ ਦੱਸ ਰਹੇ ਕਿ ਕੁਝ ਲੋਕ ਵਿਰੋਧ ਵੀ ਕਰ ਰਹੇ ਕਿ ਚੱਲ ਆਪਾਂ ਆ ਗਏ ਆ ਕੈਨੇਡਾ ਦੇ ਵਿੱਚ, ਅਸੀਂ ਆਪਣੇ ਪਰਿਵਾਰ ਦੇ ਦੇਖੀਏ, ਸਾਨੂੰ ਦੂਜੇ ਨਾਲ ਕੀ ਲੈਣਾ ਦੇਣਾ। ਬਟ ਉੱਥੇ ਜਿਹੜਾ ਮੇਨ ਕਰੈਕਟਰ ਹੈ ਫਿਲਮ ਦਾ, ਉਹ ਕਹਿੰਦਾ ਕਿ ਜੇ ਅਸੀਂ ਆ ਗਏ ਹਾਂ ਤਾਂ ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਕਿੱਦਾਂ ਖੜਾ ਕਰਨਾ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇ ਕਿ ਇਹ ਜਿਹੜੇ ਲੋਕ ਨੇ ਸਾਡੀ ਗੱਲ ਨਹੀਂ ਸੁਣਦੇ, ਕਿਉਂਕਿ ਇਹ ਸਾਨੂੰ ਮੰਨਦੇ ਨੇ ਕਿ ਚੰਦ ਕੁ ਤਾਂ ਲੋਕ ਨੇ। ਮੈਂ ਬੀਤੇ ਦਿਨਾਂ ਦੇ ਵਿੱਚ ਇੱਕ ਪ੍ਰਭੂ ਦੇ ਬੜੇ ਅਭਿਸ਼ਿਕਤ ਦਾਸ ਇੱਕ ਗੱਲ ਕਰ ਰਹੇ ਸੀਗੇ ਕਿ ਭਾਰਤ ਦੇ ਵਿੱਚ ਇੱਕ ਸਟੇਟ ਉੱਤੇ Christians ਉੱਤੇ ਬੜਾ ਜ਼ੁਲਮ ਹੋਇਆ, ਬਹੁਤ ਹੀ ਜ਼ਿਆਦਾ ਜ਼ੁਲਮ ਹੋ ਰਿਹਾ ਸੀ, ਚਰਚਿਸ ਨੂੰ ਤੋੜਿਆ ਜਾ ਰਿਹਾ ਸੀਗਾ। ਮੈਂ ਸਟੇਟ ਦਾ ਨਾਮ ਨਹੀਂ ਲਾਂਗਾ ਕਿਉਂਕਿ ਤੁਸੀਂ ਆਇਡੈਂਟੀਫਾਈ ਕਰ ਲੋਗੇ ਕਿ ਕਿਸ ਇਨਸਾਨ ਦੇ ਬਾਰੇ ਗੱਲ ਹੋ ਰਹੀ ਹੈ। ਚਰਚਿਸ ਨੂੰ ਤੋੜਿਆ ਜਾ ਰਿਹਾ ਸੀ, ਭੰਨਿਆ ਜਾ ਰਿਹਾ ਸੀ, ਬੁਰਾ ਹਾਲ ਕਮਿਊਨਿਟੀ ਦਾ ਕੀਤਾ ਪਿਆ ਇਹਨਾਂ ਲੋਕਾਂ ਨੇ, Christian ਕਮਿਊਨਿਟੀ ਦਾ ਖਾਸ ਕਰਕੇ। ਤੇ ਜਦ Christian ਲੋਕ ਇਕੱਠੇ ਹੋ ਕੇ ਆਪਣੇ ਸਟੇਟ ਦੇ ਸੀਐਮ ਦੇ ਕੋਲ ਗਏ ਤਾਂ ਉਹਨਾਂ ਨੂੰ ਕਹਿੰਦੇ ਕਿ ਸਰਕਾਰ, ਸਾਡੇ ਨਾਲ ਬੜਾ ਜ਼ਿਆਦਤੀ ਕਰਦੇ ਪਏ ਨੇ ਲੋਕ, ਸਾਡੇ ਚਰਚਿਸ ਦੇ ਵਿੱਚ ਆ ਕੇ ਸਾਨੂੰ ਸਾਡੇ ਆਪਣੇ ਧਰਮ ਦੀ ਪ੍ਰੈਕਟਿਸ ਨਹੀਂ ਕਰਨ ਦੇ ਰਹੇ ਤੇ ਅਸੀਂ ਆਪਣੇ ਚਰਚਿਸ ਨਹੀਂ ਲਗਾ ਪਾ ਰਹੇ, ਸਾਡੀ ਕੋਈ ਮਦਦ ਕਰੋ। ਤੇ ਉਸ ਸੀਐਮ ਨੇ ਲਿਟਰਲੀ ਇਹ ਜਵਾਬ ਦਿੱਤਾ, ਕਹਿੰਦਾ ਮੈਂ 2% ਬੰਦਿਆਂ ਲਈ ਕੁਝ ਨਹੀਂ ਕਰ ਸਕਦਾ, ਤੁਸੀਂ ਤਾਂ ਅਸਤਿਤਵ ਹੀ ਨਹੀਂ ਰੱਖਦੇ ਸਾਡੇ ਲਈ। ਕਹਿੰਦੇ ਤੁਸੀਂ ਜਿੱਦਾਂ ਤੁਸੀਂ ਜਿਸ ਕੰਡੀਸ਼ਨ ਦੇ ਵਿੱਚ ਹੈਗੇ ਆ, ਤੁਸੀਂ ਇਸੇ 'ਚ ਹੀ ਰਹੋਗੇ, ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਦਾ। ਸਾਨੂੰ ਇੱਕ ਚੀਜ਼ ਉੱਥੋਂ ਇੱਕ ਸਿੱਖਣ ਨੂੰ ਮਿਲੀ, ਜਦੋਂ ਉਹ ਖੁਦਾ ਦਾਸ ਮੈਨੂੰ ਗੱਲ ਦੱਸ ਰਹੇ ਸੀਗੇ ਤੇ ਮੈਂ ਇਹ ਚੀਜ਼ ਰਿਅਲਾਈਜ਼ ਕੀਤੀ ਕਿ ਹਾਂ, ਅਸੀਂ ਆਪਣੀ ਕਮਿਊਨਿਟੀ ਦੇ ਸਾਡਾ ਲੈਕ ਕੀ ਹੈ, ਸਾਡੀ ਕਮੀ ਕੀ ਹੈ ਕਿ ਜਦੋਂ ਸਾਡਾ ਕੋਈ ਬੰਦਾ ਉੱਡਣ ਲੱਗਦਾ ਵਾ ਜਾਂ ਖੜਾ ਹੋਣ ਲੱਗਦਾ ਵਾ, ਅਸੀਂ ਮਿੰਟੋ ਮਿੰਟ ਉਹਨੂੰ ਥੱਲੇ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਤੋਂ ਗਾਂਹ ਨਾ ਲੰਘ ਜੇ।
ਬਲਕਿ ਸਾਡਾ ਬਣਦਾ ਇਹ ਸੀਗਾ ਕਿ ਅਸੀਂ ਆਪਣੇ ਉਸ ਭਰਾ ਦੇ ਨਾਲ ਖੜੀਏ, ਉਹਨੂੰ ਹੱਲਾਸ਼ੇਰੀ ਦਈਏ, ਉਹਦੇ ਨਾਲ ਹੋਰ ਸਪੋਰਟਰਸ ਖੜੇ ਕਰੀਏ, ਕਿਉਂਕਿ ਉਹ ਤੇ ਜਿਹੜੀ ਪੋਜੀਸ਼ਨ ਦੇ ਉੱਤੇ ਸੈੱਟ ਹੋ ਕੇ ਬਹਿ ਗਿਆ ਤੇ ਬਹਿ ਗਿਆ। ਸਾਨੂੰ ਹੋਰ ਆਪਣੇ ਭੈਣਾਂ ਭਰਾਵਾਂ ਨੂੰ ਖੜਿਆ ਕਰਨਾ ਚਾਹੀਦਾ ਸੀ ਤਾਂ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਹੋਰ ਸ਼ਾਈਨ ਕਰਵਾ ਸਕੀਏ, ਆਪਣੀ ਕਮਿਊਨਿਟੀ ਦੀ ਹੋਰ ਸਪੋਰਟ ਕਰ ਸਕੀਏ, ਹੋਰ ਮਦਦ ਕਰ ਸਕੀਏ। ਉਹਦੇ ਵਿੱਚ, ਉਸ ਪਟੀਸ਼ਨ ਦੇ ਵਿੱਚ ਬੜੀਆਂ ਹੀ ਊਲ ਜਲੂਲ ਗੱਲਾਂ ਉਹਨਾਂ ਨੇ ਲਿਖੀਆਂ, ਜਿਹਦੇ ਵਿੱਚ ਇੱਕ ਚੀਜ਼ ਉਹਨਾਂ ਨੇ ਲਿਖੀ ਕਿ ਇਹ ਝਾੜ ਫੂਕ ਕਰਦਾ ਜਾਂ ਸਮਥਿੰਗ, ਕੁਝ ਇਹੋ ਜਿਹੀਆਂ ਅਜੀਬ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਉਹ ਜਾਣਦੇ ਬੜੀ ਚੰਗੀ ਤਰੀਕੇ ਨਾਲ ਕਿ ਇਹੋ ਜਿਹਾ ਕੁਝ ਨਹੀਂ ਹੁੰਦਾ, ਇਹੋ ਜਿਹਾ ਕੁਝ ਵੀ ਨਹੀਂ ਹੁੰਦਾ, ਜਿਹੜਾ ਉਹ ਲੋਕਾਂ ਤੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਸੀਗੇ। ਤਾਂ ਮੈਂ ਉਹਨਾਂ ਨੂੰ ਰਿਕੁਐਸਟ ਵੀ ਕਰਾਂਗਾ ਬੜੀ ਨਮਰਤਾ ਸਹਿਤ ਕਿ ਜੇ ਤੁਸੀਂ ਪਟੀਸ਼ਨ ਦੇ ਵਿੱਚ ਇਹ ਗੱਲ ਕਹੀ ਹੈ ਤੇ ਇਹਨੂੰ ਸਾਬਤ ਵੀ ਕਰੋ, ਕਿਉਂਕਿ ਜਿਹੜੀ ਚੀਜ਼ ਅਸੀਂ ਬਿਨਾਂ ਸਬੂਤ ਤੋਂ ਕਰਦੇ ਹਾਂ, ਉਹਦਾ ਕੋਈ ਸਿਰ ਪੈਰ ਨਹੀਂ ਹੁੰਦਾ, ਉਹ ਸਿਰਫ ਇਲਜ਼ਾਮ ਹੀ ਹੁੰਦਾ। ਤੇ ਮੈਂ ਚਾਹੁੰਦਾ ਵਾਂ ਜੇ ਤੁਸੀਂ ਇਹੋ ਜਿਹਾ ਕੁਝ ਦੇਖਿਆ ਉਹਨਾਂ ਦੀ ਲਾਈਫ ਦੇ ਵਿੱਚ, ਉਹਨਾਂ ਨੂੰ ਸਾਬਤ ਕਰੋ। ਜੇ ਤੁਸੀਂ ਉਹਦੇ ਨਾਲ ਕਲੇਮ ਕਰ ਰਹੇ ਕਿ ਕੋਈ ਵਿਅਕਤੀ ਕਿਸੇ ਖਾਸ ਧਾਰਮਿਕ ਜਗ੍ਹਾ ਦੇ ਉੱਤੇ ਗਿਆ ਤੇ ਉਹਦੇ ਉੱਤੇ ਤੁਸੀਂ ਕਲੇਮ ਕਰ ਰਹੇ ਹੋ, ਤੇ ਤੁਸੀਂ ਉਸ ਧਰਮ ਦਾ ਨਿਰਾਦਰ ਕਰ ਰਹੇ ਹੋ ਜਿੱਥੇ ਉਹ ਬੰਦਾ ਗਿਆ। ਤੇ ਜੇ ਤੁਸੀਂ ਉਹਨੂੰ ਝਾੜ ਫੂਕ ਕਹਿ ਰਹੇ ਹੋ ਤਾਂ ਡਾਇਰੈਕਟਲੀ ਲੋਕਾਂ ਨੂੰ ਦੱਸੋ ਕਿ ਤੁਸੀਂ ਉਹਨੂੰ ਝਾੜ ਫੂਕ ਕਹਿ ਰਹੇ ਹੋ। ਤੇ ਜੇ ਅਸੀਂ ਸਭਨਾਂ ਦਾ ਸਤਿਕਾਰ ਕਰਦੇ, ਕਿਉਂਕਿ ਜੋ ਅਹੁਦਾ ਖੁਦਾ ਨੇ ਉਹਨਾਂ ਨੂੰ ਦਿੱਤਾ, ਉਹਨਾਂ ਨੂੰ ਸਭ ਧਰਮਾਂ ਦੇ ਵਿੱਚ ਜਾ ਕੇ ਆਪਣੇ ਧਰਮ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਇਆਂ ਉਹਨਾਂ ਦੀਆਂ ਵੀ ਪ੍ਰੋਬਲਮਸ ਸੁਣਨ ਦਾ ਹੱਕ ਵਾ, ਕਿਉਂਕਿ ਉਹ ਪੂਰੀ ਮਾਈਨੋਰਿਟੀਜ਼ ਦੇ ਚੇਅਰਮੈਨ ਨੇ ਤੇ ਉਹਨਾਂ ਦੀ ਗੱਲ ਵੀ ਸੁਣਨ ਦਾ ਉਹਨਾਂ ਦਾ ਹੱਕ ਵਾ ਤੇ ਉਹਨਾਂ ਦੀ ਗੱਲ ਸੁਣਨਾ ਉਹਨਾਂ ਦਾ ਫਰਜ਼ ਵੀ ਆ। ਇਹੋ ਜਿਹੀਆਂ ਚੀਜ਼ਾਂ ਮੇਰੀ ਰਿਕੁਐਸਟ ਆ ਸਾਡੇ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ, ਲੀਡਰਸ ਨੂੰ, ਕਿ ਅਸੀਂ ਖੁਦ ਆਪਣੀਆਂ ਲੱਤਾਂ 'ਚ ਦਮ ਰੱਖੀਏ, ਸਾਡੇ ਪੱਟਾਂ 'ਚ ਜ਼ੋਰ ਹੋਵੇ ਕਿ ਅਸੀਂ ਖੁਦ ਕਮਿਊਨਿਟੀ ਲਈ ਖੜੇ ਹੋ ਸਕੀਏ, ਕੰਮ ਕਰ ਸਕੀਏ। ਇਹੋ ਜਿਹੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਟੈਂਪਰੇਰੀ ਫੇਮ ਮਿਲੇਗਾ, ਨੋ ਡਾਊਟ, ਅਜੇ ਵਾਹ ਵਾਹ ਹੋ ਜਾਏਗੀ ਤੁਹਾਡੀ, ਬਟ ਕਮਿਊਨਿਟੀ ਤੁਹਾਨੂੰ ਪਸੰਦ ਨਹੀਂ ਕਰੇਗੀ। ਜਿੱਦਾਂ ਬੀਤੇ ਸਮੇਂ ਦੇ ਵਿੱਚ Christian ਕਮਿਊਨਿਟੀ ਨੇ ਬੜੇ ਸਾਰੇ ਲੀਡਰਸ ਕੰਡਮ ਕਰਤੇ, ਮੈਂ ਇਹ ਗੱਲ ਬੋਲਾਂਗਾ, ਉਹ ਲੀਡਰਸ ਅੱਜ ਕਿਤੇ ਵਿਖਦੇ ਨਹੀਂ ਪਏ। ਜਿਹੜੇ ਚਾਰ ਕੁ ਦਿਨ ਆਏ, ਲੋਕਾਂ ਤੋਂ ਆਪਣਾ ਬੈਨੀਫਿਟ ਲਿਆ, ਬਟ ਉਸ ਤੋਂ ਬਾਅਦ ਉਹ ਵੈਨਿਸ਼ ਹੋ ਗਏ, ਕਿਸੇ ਨੂੰ ਨਹੀਂ ਦਿਖੇ। ਤੇ ਉਹ Christian ਕਮਿਊਨਿਟੀ ਨੇ ਲੀਡਰਸ ਨੂੰ ਰਿਜੈਕਟ ਕਰਤਾ ਐਕਸੈਪਟ ਕਰਨ ਤੋਂ। ਬੜਾ ਸਾਰਾ ਉਹਨਾਂ ਨੇ ਕੰਮ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਹ ਕਰ ਰਹੇ ਹਾਂ ਤੁਹਾਡੇ ਲਈ, ਮੈਂ ਆਹ ਕਰ ਰਿਹਾ, ਮੈਂ ਇੱਥੇ ਜਾ ਰਿਹਾ, ਬਟ ਉਹਨਾਂ ਦੇ ਸਾਰੀਆਂ ਗੱਲਾਂ ਪਿੱਛੇ ਉਹਨਾਂ ਦਾ ਸੈਲਫ ਆਪਣੇ ਆਪ ਨੂੰ ਉੱਚਾ ਕਰਨ ਦਾ, ਆਪਣੇ ਲਈ ਪੈਸੇ ਇਕੱਠੇ ਕਰਨ ਦਾ ਮੋਟਿਵ ਸੀ। ਇਸ ਕਰਕੇ Christian ਕਮਿਊਨਿਟੀ ਨੇ ਸਾਰੀਆਂ ਚੀਜ਼ਾਂ ਵੇਖਦਿਆਂ ਹੋਇਆਂ ਉਹਨਾਂ ਨੂੰ ਰਿਜੈਕਟ ਕਰਤਾ। ਬਟ ਹੁਣ ਸਾਨੂੰ ਇਹ ਸਮਝਣ ਦੀ ਲੋੜ ਆ ਕਿ ਅਸੀਂ ਕਿਸ ਲਿਸਟ ਦੇ ਵਿੱਚ ਹੈਗੇ ਆ, ਕਿ ਅਸੀਂ ਸੱਚੀ ਮੁੱਚੀ ਆਪਣੀ ਕਮਿਊਨਿਟੀ ਦੇ ਫੇਵਰ ਕਰਨ ਵਾਲੇ ਆ, ਉਹਨਾਂ ਦੀ ਸਪੋਰਟ ਕਰਨ ਵਾਲੇ ਆ, ਜਾਂ ਸਿਰਫ ਅਸੀਂ ਆਪਣੀਆਂ ਨਿੱਜੀ ਲੜਾਈਆਂ ਲੜਦੇ ਪਏ ਆ, ਕਿਉਂਕਿ ਇਹਦੇ ਵਿੱਚ ਮੇਰੇ ਖਿਆਲ ਨਾਲ ਕਮਿਊਨਿਟੀ ਨੂੰ ਕੋਈ ਬੈਨੀਫਿਟ ਨਹੀਂ ਹੋਣਾ ਜੇ ਇਹੋ ਜਿਹੀਆਂ ਪਟੀਸ਼ਨਸ ਆਪਾਂ ਪਾਉਂਦੇ ਆ। ਜੇ ਮੰਨ ਲਓ ਕੱਲ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਪੋਸਟ ਤੋਂ ਸਰਕਾਰ ਲਾਹ ਵੀ ਦਿੰਦੀ ਹੈ, ਤਾਂ ਤੁਹਾਨੂੰ ਪਰਸਨਲ ਕੀ ਬੈਨੀਫਿਟ ਹੋ ਜਾਊਗਾ?
ਨਥਿੰਗ, ਕੁਝ ਵੀ ਨਹੀਂ। ਇੱਕ ਸਾਡਾ ਬੰਦਾ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਸਕਦਾ ਸੀਗਾ ਇੰਡੀਆ ਲੈਵਲ ਉੱਤੇ ਜਾ ਕੇ ਜਾਂ ਆਪਣੀ ਪੂਰੀ ਸਟੇਟ ਦੇ ਵਿੱਚ, ਤੁਸੀਂ ਉਹਦੇ ਤੋਂ ਓਪਰਚੁਨਿਟੀ ਖੋਹ ਲਈ। ਇਸ ਕਰਕੇ ਮੈਨੂੰ ਪਤਾ ਮੇਰਾ ਯਹੋਵਾ ਕਦੇ ਇਦਾਂ ਨਹੀਂ ਹੋਣ ਦੇਗਾ। ਉਹ ਹਰ ਇੱਕ ਇਨਸਾਨ ਨੂੰ ਚੈੱਕ ਕਰਕੇ ਤਾਂ ਕਿ ਪੋਜੀਸ਼ਨ ਦੇ ਉੱਤੇ ਲਾਂਦਾ। ਮੈਂ ਐਟ the and Bible ਦੇ ਨਾਲ ਰਿਲੇਟ ਕਰਕੇ ਇਸ ਸਾਰੀ ਵੀਡੀਓ ਨੂੰ ਕਨਕਲੂਡ ਕਰਕੇ ਖਤਮ ਕਰਾਂਗਾ। ਪਰਮੇਸ਼ਵਰ ਯਹੋਵਾ ਦਾ ਇੱਕ ਸੁਭਾਅ ਰਿਹਾ ਵਾ ਕਿ ਉਹਨੇ ਅੱਜ ਤੱਕ ਜਿੰਨੇ ਬੰਦੇ ਚੁੱਕੇ ਨੇ, ਸਾਰੇ ਅਨਕੁਆਲੀਫਾਈਡ ਚੁੱਕੇ ਨੇ, ਇੱਕ ਵੀ ਬੰਦਾ ਕੁਆਲੀਫਾਈਡ ਨਹੀਂ ਸੀਗਾ। ਮੂਸਾ ਜਿਹੜਾ ਕੌਮ ਦੀ ਅਗਵਾਈ ਕਰਨ ਲਈ ਗਿਆ, ਉਹ ਥੱਥਾ ਸੀ, ਉਹ ਬੋਲ ਨਹੀਂ ਸੀ ਸਕਦਾ, ਪਰ ਯਹੋਵਾ ਨੇ ਉਹਦੇ ਮੂੰਹ ਦੇ ਵਿੱਚੋਂ ਐਸੇ ਐਸੇ ਕੰਮ ਲਏ ਜਿਹੜੇ ਅਸੀਂ ਵੇਖੇ ਨਹੀਂ। ਦਾਊਦ ਭੇਡਾਂ ਚਾਰਨ ਵਾਲਾ ਸੀ, ਜਿਹਨੂੰ ਉਹਨੇ ਰਾਜਾ ਬਣਾਇਆ। ਯੂਸੁਫ ਇੱਕ ਫੈਮਿਲੀ ਦਾ ਨਿਗਲੈਕਟ ਕੀਤਾ ਹੋਇਆ ਬੰਦਾ, ਇੱਕ ਘਰ ਦਾ ਨੌਕਰ ਸੀ, ਜਿਹਨੂੰ ਯਹੋਵਾ ਨੇ ਇੱਕ ਐਡੀ ਵੱਡੀ ਪੋਸਟ ਦਿੱਤੀ। ਮੇਰਾ ਯਹੋਵਾ ਇਹੋ ਜਿਹੇ ਕੰਮ ਕਰਦਾ। ਬਾਈਬਲ ਦੀ ਡੀਪ ਸਟੱਡੀ ਦੱਸਦੀ ਆ ਕਿ ਸ਼ਮਸ਼ੂਨ ਕੋਈ ਡੌਲਿਆਂ ਵਾਲਾ ਬੰਦਾ ਨਹੀਂ ਸੀ, ਉਹ ਇੱਕ ਪਤਲਾ ਜਿਹਾ ਬੰਦਾ ਸੀਗਾ, ਇੱਕ ਐਸਾ ਸੀਗਾ ਜਿਹਦਾ ਸਰੀਰ ਦੁਰਬਲ ਸੀ ਤੇ ਲੋਕ ਉਹਨੂੰ ਵੇਖ ਕੇ ਜੱਜ ਨਹੀਂ ਸੀ ਕਰ ਸਕਦੇ ਹੁੰਦੇ ਕਿ ਇੰਨਾ ਵੱਡਾ ਇਹ ਕੰਮ ਕਰ ਸਕਦਾ ਤੇ ਸ਼ੇਰ ਨੂੰ ਮਾਰ ਸਕਦਾ ਵਾ ਜਾਂ ਇੰਨੀ ਹਜ਼ਾਰ ਫਿਲਿਸਤੀਨੀ ਸੇਨਾ ਨੂੰ ਮਾਰ ਸਕਦਾ ਵਾ। ਇਹ ਬਾਈਬਲ ਦੀ ਡੀਪ ਸਟੱਡੀ ਦੱਸਦੀ ਆ। ਬਾਈਬਲ ਦੱਸਦੀ ਆ ਸੰਤ ਪੌਲਸ ਸਰੀਰ ਦੇ ਵਿੱਚ ਨਿਰਬਲ ਜਿਹਾ ਜਾਪਦਾ ਸੀ ਤੇ ਲੋਕ ਸਮਝ ਨਹੀਂ ਸਕਦੇ ਕਿ ਇਹ ਇੰਨਾ ਜ਼ਖਮੀ ਜਿਹਾ ਬੰਦਾ ਇੰਨੇ ਜ਼ਬਰਦਸਤ ਕੰਮ ਕਰ ਵੀ ਸਕਦਾ ਕਿ ਨਹੀਂ। ਤੁਸੀਂ ਸੋਚੋ, ਮੇਰੇ ਦਿਲ ਵਿੱਚ ਇਹ ਵੀਡੀਓ ਦੇਖ ਕੇ ਕਿੰਨਾ ਬੋਝ ਪੈਦਾ ਹੋਇਆ ਹੋਊਗਾ ਆਪਣੇ ਮਸੀਹ ਭੈਣਾਂ ਭਰਾਵਾਂ ਲਈ ਕਿ ਮੈਂ ਆਪਣੀ ਵਾਈਲ ਟਰੈਵਲਿੰਗ ਵੀਡੀਓ ਸ਼ੂਟ ਕਰ ਰਿਹਾ ਤੇ ਮੈਂ ਹੁਣੇ ਅਪਲੋਡ ਕਰਾਂਗਾ ਇਹਨੂੰ, ਤਾਂ ਕਿ ਤੁਸੀਂ ਇਹ ਚੀਜ਼ ਨੂੰ ਸਮਝ ਸਕੋ ਕਿ ਯਹੋਵਾ ਆਪਣੇ ਲੋਕਾਂ ਲਈ ਵੱਡੇ ਤਾਂ ਅਦਭੁਤ ਕੰਮ ਕਰਨਾ ਚਾਹੁੰਦਾ ਹੈ, ਪਰ ਚੰਦ ਕੁ ਘੜੰਮ ਚੌਧਰੀ ਜਾਂ ਚੰਦ ਕੁ ਮੌਕਾ ਪ੍ਰਸਤ ਬੰਦੇ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਾ ਰਹੇ। ਮੇਰੀ ਬੇਨਤੀ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਕਿ ਪਲੀਜ਼, ਪਲੀਜ਼, ਪਲੀਜ਼ ਅਸੀਂ ਆਪਣੇ ਭਰਾ ਨੂੰ ਜਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਵਧਦਾ ਹੋਇਆ ਦੇਖ ਕੇ ਬਰਦਾਸ਼ਤ ਕਰੀਏ, ਮੈਦਾ ਮਜ਼ਬੂਤ ਰੱਖੀਏ ਤਾਂ ਕਿ ਪਰਮੇਸ਼ਵਰ ਤੁਹਾਨੂੰ ਵੀ ਵਧਾਏ। ਮੇਰਾ ਪਰਮੇਸ਼ਵਰ ਕਹਿੰਦਾ, ਆਪਣੇ ਪੜੋਸੀ ਨੂੰ ਆਪਣੇ ਜਿਹਾ ਪਿਆਰ ਕਰ। ਉਹ ਲੀਡਰਸ਼ਿਪ ਦੇ ਵਿੱਚ ਤੁਹਾਡਾ ਪੜੋਸੀ ਹੋ ਸਕਦਾ ਬੰਦਾ ਜਿਹਦੇ ਤੋਂ ਤੁਸੀਂ ਜੈਲਸ ਕਰ ਰਹੇ ਹੋ, ਤਾਂ ਉਹ ਤਾਂ ਸਾਡੇ ਆਪਣੇ ਭੈਣ ਭਰਾ ਨੇ ਮਸੀਹ ਦੇ ਵਿੱਚ, ਅਸੀਂ ਉਹਨਾਂ ਲਈ ਜਾਨ ਨਹੀਂ ਦੇਣੀ ਅੱਜ, ਅਸੀਂ ਸਿਰਫ ਉਹਨਾਂ ਦੀ ਸਪੋਰਟ ਕਰਨੀ ਆ। ਤੇ ਸਾਡੇ ਤੋਂ ਉਹ ਵੀ ਨਹੀਂ ਕਰ ਹੋ ਰਹੀ ਤਾਂ ਬੜੀ ਸ਼ਰਮ ਵਾਲੀ ਗੱਲ ਆ ਸਾਡੇ ਲਈ। ਤੇ ਜੇ ਮੈਂ ਇਸ ਵੀਡੀਓ ਦੇ ਵਿੱਚ ਆਪਣੇ ਕਿਸੇ ਵੀ ਭੈਣ ਭਰਾ ਦੀ ਸ਼ਾਨ ਦੇ ਵਿੱਚ ਕੋਈ ਵਰਡ ਬੋਲਿਆ ਹੋਵੇ ਤਾਂ ਮੈਂ ਹੱਥ ਜੋੜ ਕੇ ਸਿਰ ਨੀਵਾਂ ਕਰਕੇ ਮਾਫੀ ਮੰਗਦਾ ਆਪਣੇ ਉਹਨਾਂ ਭੈਣਾਂ ਭਰਾਵਾਂ ਤੋਂ, ਜੇ ਕਿਸੇ ਦੇ ਇਮੋਸ਼ਨ ਨੂੰ ਹਰਟ ਹੋਇਆ ਹੋਵੇ ਤੇ ਜੇ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਵੇ, ਮੈਂ ਉਹਨਾਂ ਤੋਂ ਵੀ ਮਾਫੀ ਚਾਹਾਂਗਾ, ਕਿਉਂਕਿ ਮੇਰਾ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕੇਵਲ ਇਹ ਮੈਸੇਜ ਕਨਵੇ ਕਰਨਾ ਹੈ ਕਿ ਇੰਡੀਅਨ ਪੋਲੀਟੀਕਲ ਕਨਸਟੀਟਿਊਸ਼ਨ ਦੇ ਅਨੁਸਾਰ ਵੱਡੀ ਤੋਂ ਵੱਡੀ ਪਦਵੀ ਲਈ ਵੀ ਤੁਹਾਨੂੰ ਕੋਈ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਰਿਕੁਆਇਰਮੈਂਟ ਨਹੀਂ ਆ। ਤੇ ਸਾਡੇ ਬੜੇ ਸਾਰੇ ਲੀਡਰ, ਸਾਡੇ ਸੀਐਮ ਸਾਹਿਬ, ਜਦ ਮੈਂ ਹੁਣ ਉਹਨਾਂ ਦੀ ਸਟੱਡੀ ਕਰ ਰਿਹਾ ਸੀ, ਉਹ ਖੁਦ 12 ਪੜ੍ਹੇ ਨੇ, ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਸਟਾਰਟ ਕੀਤੀ ਸੀ, ਜਿਹਨੂੰ ਉਹਨਾਂ ਨੇ ਪਹਿਲੇ ਸਾਲ 'ਚ ਡ੍ਰੌਪ ਆਊਟ ਕਰਤਾ। ਤੇ ਅਸੀਂ ਤਾਂ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਵੀ ਸਵਾਲ ਚੱਕ ਲਾਂਗੇ ਕਿ ਐਡਾ ਵੱਡਾ ਅਹੁਦਾ ਉਹਨਾਂ ਨੇ ਕਿੱਦਾਂ ਲੈ ਲਿਆ।
ਹਰ ਇੱਕ ਬੰਦੇ ਦੀ ਪੋਲੀਟੀਕਲ ਪਾਵਰ ਆ, ਹਰ ਇੱਕ ਬੰਦੇ ਨੂੰ ਪੋਲੀਟੀਕਲ ਸਮਝ ਖੁਦਾਵੰਦ ਦਿੰਦਾ, ਤੇ ਜੇ ਪਰਮੇਸ਼ਵਰ ਉਸ ਬੰਦੇ ਨੂੰ ਖੜਿਆ ਕਰਦਾ ਪਿਆ ਤੇ ਸਾਡੇ ਕਿਉਂ ਢਿੱਡ ਪੀੜ ਲੱਗੀ ਹੋਈ ਹੈ ਇੰਨੀ ਜ਼ਿਆਦਾ? ਅਸੀਂ ਖੁਸ਼ ਹੋਈਏ ਨਾ। ਬਾਈਬਲ ਦੱਸਦੀ ਆ, ਪਰਮੇਸ਼ਵਰ ਦਾ ਕਲਾਮ ਕਹਿੰਦਾ, ਮਨ ਦਾ ਕੁੜਨਾ ਹੱਡੀਆਂ ਨੂੰ ਸੁਕਾ ਦਿੰਦਾ ਵਾ। ਬੜੀ ਡੇਂਜਰਸ ਗੱਲ ਆ। ਅਸੀਂ ਆਪਣੇ ਮਨ ਨੂੰ ਖੁਸ਼ ਰੱਖੀਏ। ਮੇਰੇ ਪਰਮੇਸ਼ਵਰ ਦਾ ਕਲਾਮ ਕਹਿੰਦਾ, ਸਦਾ ਆਨੰਦਿਤ ਰਹੋ। ਮੈਂ ਤੁਹਾਨੂੰ ਫਿਰ ਕਹਿੰਦਾ ਮੈਂ, ਸਦਾ ਆਨੰਦਿਤ ਰਹੋ। ਮੇਰਾ ਪਰਮੇਸ਼ਵਰ ਤੁਹਾਨੂੰ ਆਪਣੇ ਆਨੰਦ ਨਾਲ, ਆਪਣੇ ਜੋਏ ਨਾਲ ਫਿਲ ਕਰੇ। ਪ੍ਰਭੂ ਤੁਹਾਨੂੰ ਬਰਕਤ ਦੇ, ਤੁਹਾਡੇ ਮਨ ਚੋਂ ਈਰਖਾ ਨੂੰ ਖਤਮ ਕਰੇ। ਤੇ ਐਟ the and ਮੈਂ ਫਿਰ ਕਹਿਣਾ ਚਾਹਾਂਗਾ, ਮੇਰਾ ਪਰਮੇਸ਼ਵਰ ਆਪਣੇ ਵੱਡੇ ਭਿਅੰਕਰ ਹੱਥ ਦੀ ਸਜ਼ਾ ਮੇਰੇ ਤੇ ਉਤਾਰੇ, ਜੇ ਮੈਂ ਵੀਡੀਓ ਕਿਸੇ ਦੇ ਕਹੇ ਤੇ ਬਣਾ ਰਿਹਾ ਹੋਵਾਂ, ਜਾਂ ਇਹ jatinder Gaurav ਦੇ ਕਹੇ ਤੇ ਬਣਾ ਰਿਹਾ ਹੋਵਾਂ, ਜਾਂ ਕਿਸੇ ਵੀ ABCD ਵਿਅਕਤੀ ਦੇ ਕਹੇ ਤੇ ਬਣਾ ਰਿਹਾ ਹੋਵਾਂ, ਜਾਂ ਕਿਸੇ ਦੇ ਰੈਫਰੈਂਸ ਤੇ ਬਣਾ ਰਿਹਾ ਹੋਵਾਂ। ਮੈਂ ਸਿਰਫ ਇਹ ਆਪਣੇ ਮਨ ਦੇ ਵਿੱਚ ਇਹ ਪੇਨ ਲਈ ਆਪਣੀ ਕਮਿਊਨਿਟੀ ਨੂੰ ਲੈ ਕੇ ਕਿ ਮੇਰੇ ਲੋਕਾਂ ਤੱਕ, ਮੇਰੇ ਮਸੀਹੀ ਭੈਣਾਂ ਭਰਾਵਾਂ ਤੱਕ ਸਹੀ ਮੈਸੇਜ ਜਾਣਾ ਚਾਹੀਦਾ। ਮੇਰਾ ਵਿਸ਼ਵਾਸ ਹੈ ਅੱਜ ਦੀ ਇਸ ਵੀਡੀਓ ਤੋਂ ਤੁਸੀਂ ਕੁਝ ਨਾ ਕੁਝ ਤੇ ਸਿੱਖਿਆ ਹੋਏਗਾ ਤੇ ਤੁਸੀਂ ਉਹਨਾਂ ਗੱਲਾਂ ਨੂੰ ਸਮਝੇ ਹੋਵੋਗੇ ਜੋ ਮੈਂ ਤੁਹਾਨੂੰ ਦੱਸਣੀਆਂ ਚਾਹੀਆਂ। ਪ੍ਰਭੂ ਤੁਹਾਨੂੰ ਬਰਕਤ ਦੇਣ, ਪ੍ਰਭੂ ਤੁਹਾਡੇ ਨਾਲ। ਆਮੀਨ।